ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਆ ਲਾਸਟ ਹੁਣ ਪੰਜਵਾਂ ਜੈਕਾਰਾ, ਪ੍ਰਧਾਨ ਸਾਹਿਬ ਆ ਗਏ। ਬੋਲੇ ਸੋ ਨਿਹਾਲ! ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਬਹੁਤ।
ਚ ਆਣ ਕੇ, ਗੁੱਸੇ ਚ ਆਣ ਕੇ, ਕਈਆਂ ਵਰਗਿਆਂ ਨੇ ਕੰਨ ਸਾਡੇ ਵਰਗੇ ਨੇ ਭਰ ਦਿੱਤੇ, ਉਹਨਾਂ ਦੇ ਜਵਾਬ ਚ ਆਣ ਕੇ ਉਹ ਤਾਜ ਆਪਾਂ ਉਹਨਾਂ ਨੂੰ ਫੜਾ ਦਿੱਤਾ। ਉਹ ਹੁਣ ਉਹ ਤਾਜ ਦਾ ਹਾਲ ਕੀ ਕਰ ਰਹੇ ਆ, ਇਹ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ। ਇਸ ਕਰਕੇ ਅੱਜ ਤੁਸੀਂ ਮਾਝੇ ਦੇ ਜਰਨੈਲ ਹੋ, ਹਰ ਲੜਾਈ ਇੱਥੋਂ ਇਤਿਹਾਸ ਦੀ ਜਿਹੜੀ ਇੱਥੋਂ ਸ਼ੁਰੂ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਜਦੋਂ ਦਾ ਹੋਂਦ 'ਚ ਆਇਆ ਜਾਂ ਪੰਥ ਦੀ ਹੋਂਦ ਬਣੀ ਹੈ, ਕਿ ਉਹਨਾਂ ਨੇ ਹਮੇਸ਼ਾ ਹੀ ਲੜਾਈਆਂ ਜਿਹੜੀਆਂ ਮਾਝੇ ਦੀ ਸੰਗਤਾਂ ਨੇ, ਮਾਝੇ ਦੇ ਲੋਕਾਂ ਨੇ ਲੜੀਆਂ। ਅੱਜ ਬਹੁਤ ਵੱਡਾ ਇਮਤਿਹਾਨ ਆਪਣਾ ਸਾਰਿਆਂ ਦਾ ਆ ਰਿਹਾ, ਆ ਗਿਆ। ਤੇ ਤੁਸੀਂ ਸਾਹਮਣੇ ਜਿੰਨੇ ਬੈਠੇ ਹੋ, ਸਾਰੇ ਜਰਨੈਲ ਹੋ ਸ਼੍ਰੋਮਣੀ ਅਕਾਲੀ ਦਲ ਦੇ। ਅੱਜ ਅਣਖ ਦੀ ਗੱਲ ਆ, ਛੋਟੀਆਂ ਮੋਟੀਆਂ ਗੱਲਾਂ ਦੀ ਨਹੀਂ। ਅੱਜ ਅਣਖ ਦੇ ਪੰਜਾਬ ਦੀ ਗੱਲ ਆ, ਪੰਜਾਬੀਅਤ ਦੀ ਗੱਲ ਆ, ਪੰਜਾਬ ਦੇ ਲੋਕਾਂ ਦੀ ਅਣਖ ਦੀ ਗੱਲ ਆ। ਉਹ ਆਪਣੇ ਧਿਆਨ ਪਈ, ਮਾਝੇ ਵਾਲਿਆਂ ਦਾ ਇਮਤਿਹਾਨ।